ਭੈਣ ਜੀ, ਕੀ ਨਾਮ ਆਪਣਾ?
ਅਮ ਮੇਰਾ ਨਾਮ ਜੀ ਕਿਰਨਜੀਤ ਕੌਰ ਹੈ ਬਾਈ ਜੀ।
ਅੱਜ ਜਿਹੜੀ ਮੀਟਿੰਗ ਹੋਈ ਹੈ, ਕਿਹੜੇ ਪਿੰਡ ਤੇ ਕਿਸ ਮੁੱਦਿਆਂ ਨੂੰ ਲੈ ਕੇ ਮੀਟਿੰਗ ਹੋਈ ਹੈ, ਕਿਹੜੀ ਯੂਨੀਅਨ ਵੱਲੋਂ?
ਅੱਜ ਇਹ ਮੀਟਿੰਗ ਹੋਈ ਹੈ ਵੱਡੀ ਕਾਨਿਆ ਵਾਲੀ ਜੀ, ਤੇ ਇਹ ਮਨਰੇਗਾ ਯੂਨੀਅਨ ਵੱਲੋਂ ਹੋਈ ਹੈ। ਤੇ ਇਹ ਹੋਈ ਮੀਟਿੰਗ ਇਸ ਲਈ ਹੋਈ ਹੈ ਕਿਉਂਕਿ ਸਰਕਾਰ ਨਰੇਗਾ ਦਾ ਕੰਮ ਬੰਦ ਕਰਨਾ ਚਾਹੁੰਦੀ ਹੈ, ਤੇ ਅਸੀਂ ਸਾਰੇ ਮਜ਼ਦੂਰ ਚਾਹੁੰਦੇ ਹਾਂ ਵੀ ਨਰੇਗਾ ਦਾ ਕੰਮ ਨਾ ਨਹੀਂ ਬੰਦ ਹੋਣਾ ਚਾਹੀਦਾ। ਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਨਰੇਗਾ ਦਾ ਕੰਮ ਸਗੋਂ ਵਧੇ, ਹੋਰ ਅੱਗੇ ਆਈਏ ਅਸੀਂ ਨਰੇਗਾ 'ਚ, ਹੋਰ ਕੁਝ ਵਰਕਰਾਂ ਹੋਰ ਕੰਮ ਮਿਲੇ, ਹੋਰ ਕਾਟ ਬਣਨ। ਤੇ ਸਰਕਾਰ ਬੰਦ ਕਰਨਾ ਚਾਹੁੰਦੀ ਹੈ। ਕਿਉਂ ਕਰਦੀ ਹੈ ਬੰਦ ਸਰਕਾਰ? ਅਸੀਂ ਨਹੀਂ ਚਾਹੁੰਦੇ। ਅਸੀਂ ਸਰਕਾਰ ਦੇ ਖਿਲਾਫ ਇਹ ਧਰਨੇ ਮੁਜ਼ਾਹਰੇ ਕਰਾਂਗੇ, ਕਿਉਂਕਿ ਸਾਡਾ ਕੰਮ ਇਹੀ ਤਾਂ ਸਾਡੇ ਕੋਲ ਕੰਮ ਰਹਿ ਗਿਆ। ਬਾਕੀ ਤਾਂ ਸਾਰੇ ਖੇਤਾਂ ਵਾਲੇ ਕੰਮ ਮਸ਼ੀਨਰੀਆਂ ਕਰਨ ਲੱਗ ਗਈਆਂ, ਸਾਰੇ ਕੰਮ ਬੰਦ ਹੋ ਗਏ ਆ। ਤੇ ਅਸੀਂ ਤਾਂ ਚਾਹੁੰਦੇ ਹਾਂ ਵੀ ਸਾਡਾ ਕੰਮ ਵਧੇ ਤੇ ਸਰਕਾਰ ਬੰਦ ਕਰਨ ਦੇ ਤੁਲੀ ਵੀ ਹੈ, ਤੇ ਪਰ ਅਸੀਂ ਨਹੀਂ ਬੰਦ ਹੋਣ ਦੇਣਾ। ਅਸੀਂ ਸਾਰੇ ਧਰਨਾ ਲਾਵਾਂਗੇ, ਸਾਰੇ ਗਰੀਬ ਜਨਤਾ, ਸਾਰੇ ਮਜ਼ਦੂਰ ਏਕਤਾ ਇਕੱਠੇ ਹੋ ਕੇ ਤੇ ਧਰਨੇ ਲਾਵਾਂਗੇ, ਸਰਕਾਰ ਡੀਸੀ ਦਫ਼ਤਰ ਘਿਰਾਓ ਕਰਾਂਗੇ, ਕੇਂਦਰ ਸਰਕਾਰ ਤੱਕ ਜਾਵਾਂਗੇ ਅਸੀਂ ਘਿਰਾਓ ਕਰਨ ਜੀ।
ਅੱਜ ਮਨਰੇਗਾ ਵਰਕਰ ਯੂਨੀਅਨ ਪੰਜਾਬ ਦੀ ਮੀਟਿੰਗ ਅੱਜ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਵੱਡੀ ਕਾਨਿਆ ਵਾਲੀ ਦੇ ਵਿੱਚ ਹੋਈ ਹੈ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਾਡੀਆਂ ਭੈਣਾਂ ਮੀਟਿੰਗ ਦੇ ਵਿੱਚ ਸ਼ਾਮਲ ਹੋਈਆਂ। ਪਰ ਇੱਥੋਂ ਸਾਬਤ ਹੁੰਦਾ ਕਿ ਮਜ਼ਦੂਰ ਇਕੱਠੇ ਹੋਣਾ ਚਾਹੁੰਦੇ ਆ, ਕਿਉਂਕਿ ਦਿਨੋਂ ਦਿਨ ਜਿਹੜੀਆਂ ਸੈਂਟਰ ਗੌਰਮੈਂਟ ਤੇ ਪੰਜਾਬ ਸਰਕਾਰ ਹੈ, ਉਹ ਦਿਨ ਦਿਨ ਮਜ਼ਦੂਰਾਂ ਦੇ ਜਿਹੜੇ ਹੱਕ ਖੋਏ ਜਾ ਰਹੇ ਆ। ਔਰ ਜਿਹੜੀ ਸੈਂਟਰ ਗੌਰਮੈਂਟ ਹੈ, ਜਿਹੜੀ ਦੋ ਹਜ਼ਾਰ ਸੱਤ ਚੌਦਾਂ ਦੇ ਵਿੱਚ ਸੱਤਾ ਦੇ ਉੱਤੇ ਕਾਬਜ਼ ਹੋਈ ਹੈ ਮੋਦੀ ਸਰਕਾਰ, ਉਹਨੇ ਸੱਤਾ ਦੇ ਉੱਪਰ ਬੈਠਦਿਆਂ ਦੇ ਨਾਲ ਮਜ਼ਦੂਰਾਂ ਤੇ ਕਿਸਾਨਾਂ ਦੇ ਉੱਪਰ ਜਿਹੜੇ ਅੱਤਿਆਚਾਰ ਤੇ ਜਿਹੜੇ ਕਾਲੇ ਕਾਨੂੰਨ ਚਾਰ ਪਾਸ ਕੀਤੇ ਹੈ, ਉਹ ਉਹਨਾਂ ਕਾਨੂੰਨਾਂ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਔਰ ਜਿਹੜਾ ਮਨਰੇਗਾ ਦਾ ਕੰਮ ਹੈ, ਇਕੱਲੇ ਛੱਪੜਾਂ ਦਾ ਕੰਮ ਦਿੱਤਾ ਗਿਆ, ਉਹ ਸਖਤ ਸ਼ਬਦਾਂ ਦੇ ਵਿੱਚ ਅਸੀਂ ਉਹ ਸੈਂਟਰ ਗੌਰਮੈਂਟ ਦੀ ਨਿੰਦਾ ਕਰਦੇ ਹਾਂ। ਔਰ ਜਿਹੜਾ ਕਹੀਆਂ ਖਾਲਿਆਂ ਦਾ ਤੇ ਨਹਿਰਾਂ ਸੜਕਾਂ ਦਾ ਕੰਮ ਬੰਦ ਕੀਤਾ ਗਿਆ, ਉਹ ਬਹਾਲ ਕੀਤਾ ਜਾਵੇ। ਔਰ ਮਨਰੇਗਾ ਦਾ ਕੰਮ ਹੈ ਜਿਹੜਾ, ਉਹ ਤਿੰਨ ਸੌ ਪੈਂਹਠ ਦਿਨ ਕੰਮ ਹੈ ਜਿਹੜਾ ਉਹ ਦਿੱਤਾ ਜਾਵੇ। ਜੇ ਤਿੰਨ ਸੌ ਪੈਂਹਠ ਦਿਨ ਕੰਮ ਸਰਕਾਰ ਨਹੀਂ ਦਿੰਦੀ ਤੇ ਫਿਰ ਸੜਕਾਂ ਜਿਹੜੀਆਂ ਬੜੇ ਆਏ ਵੇ ਆ, ਜਿਹੜੇ ਡੀਸੀ ਦਫ਼ਤਰ ਹੈ, ਉਹ ਦਿਨ ਰਾਤ ਅਣਮਿੱਥੇ ਸਮੇਂ ਲਈ ਘੇਰੇ ਜਾਣਗੇ। ਔਰ ਅਸੀਂ ਨਾਲ ਮੰਗ ਇਹ ਵੀ ਕਰਦੇ ਹਾਂ ਕਿ ਜਿਹੜੀ ਮਨਰੇਗਾ ਦਾ ਕੰਮ ਹੈ, ਉਹ ਸੱਤ ਸੌ ਰੁਪਈਆ ਦਿਹਾੜੀ ਕੀਤੀ ਜਾਵੇ, ਮੈਡੀਕਲ ਕਿੱਟ ਦਾ ਪ੍ਰਬੰਧ ਮਜ਼ਦੂਰਾਂ ਵਾਸਤੇ ਕੀਤਾ ਜਾਵੇ। ਜਿਹੜਾ ਪੰਜ ਚਾਰ ਕਿਲੋਮੀਟਰ ਘੇਰੇ ਦੇ ਵਿੱਚ ਮਜ਼ਦੂਰ ਕੰਮ ਕਰਨ ਜਾਂਦੇ ਆ, ਉਹਨਾਂ ਵਾਸਤੇ ਸਰਕਾਰੀ ਸਾਈਕਲ ਹੈ ਜਿਹੜੇ ਮੁਹੱਈਆ ਕਰਾਏ ਜਾਣ। ਮਨਰੇਗਾ ਮੁਕੰਮਲ ਤੌਰ ਤੇ ਪੱਕੀ ਮਨਰੇਗਾ ਜਿਹੜੀ ਚੱਲਣੀ ਚਾਹੀਦੀ ਹੈ। ਔਰ ਅਸੀਂ ਨਾਲ ਮੰਗ ਇਹ ਵੀ ਕਰਦੇ ਹਾਂ ਕਿ ਸ਼ੁੱਕਰਵਾਰ ਦੀ ਬਜਾਏ ਐਤਵਾਰ ਮਨਰੇਗਾ ਦੀ ਛੁੱਟੀ ਕੀਤੀ ਜਾਵੇ, ਤਿੰਨ ਸੌ ਪੈਂਹਠ ਦਿਨ ਜਿਹੜਾ ਮਜ਼ਦੂਰਾਂ ਨੂੰ ਕੰਮ ਦਿੱਤਾ ਜਾਵੇ। ਔਰ ਜਿਹੜੇ ਮੇਟ, ਉਹ ਮੇਟ ਮਜ਼ਦੂਰਾਂ ਦੇ ਵਿੱਚੋਂ ਹੀ ਜਿਹੜੇ ਮੇਟ ਲਾਏ ਜਾਣ। ਔਰ ਜਿਹੜੀ ਵੱਡੀ ਪੱਧਰ ਤੇ ਜਿਹੜੀ ਮਨਰੇਗਾ ਦੀ ਘਪਲੇਬਾਜ਼ੀ ਹੁੰਦੀ ਹੈ, ਉਹ ਘਪਲੇਬਾਜ਼ੀ ਬੰਦ ਕੀਤੀ ਜਾਵੇ। ਮਨਰੇਗਾ ਦੀ ਦਿਹਾੜੀ ਸੱਤ ਸੌ ਰੁਪਈਆ ਘੱਟੋ ਘੱਟ ਕੀਤੀ ਜਾਵੇ। ਤੇ ਨਾਲ ਅਸੀਂ ਮੰਗ ਕਰਦੇ ਹਾਂ ਵੀ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ ਜਿਹੜਾ, ਉਹ ਮਨਰੇਗਾ ਮਜ਼ਦੂਰਾਂ ਵਾਸਤੇ ਕੀਤਾ ਜਾਵੇ। ਨਾਲ ਵਰਦੀਆਂ ਤੇ ਜਰਾਬਾਂ ਬੂਟ ਆ ਜਿਹੜੇ ਉਹਦੇ ਵਿੱਚ ਮਨਰੇਗਾ ਨੂੰ ਦਿੱਤੇ ਜਾਣ। ਮੰਗ ਕਰਦੇ ਵੀ ਸਾਰੇ ਦੇ ਵਿੱਚ ਹੀ ਮਨਰੇਗਾ ਦੇ ਮਜ਼ਦੂਰਾਂ ਨੂੰ ਦਿੱਤੇ ਜਾਣ। ਔਰ ਨਾਲ ਅਸੀਂ ਇਹ ਵੀ ਮੰਗ ਕਰ ਵੀ ਜਿਹੜੇ ਲਾਕਡਾਊਨ ਦੇ ਦੌਰਾਨ ਜਿਹੜੀਆਂ ਪ੍ਰਾਈਵੇਟ ਫਾਈਨੈਂਸ ਕੰਪਨੀਆਂ ਤੋਂ ਭੈਣਾਂ ਸਾਡੀਆਂ ਨੇ ਲੋਨ ਚੱਕੇ ਸੀਗੇ, ਉਹ ਲੋਨ ਆ ਜਿਹੜੇ ਉਹ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਕੀਤੇ ਗਏ, ਉਹ ਸਾਡੇ ਮਜ਼ਦੂਰਾਂ ਦੇ ਕਰਜ਼ੇ ਕਿਉਂ ਨਹੀਂ ਮਾਫ ਕੀਤੇ ਗਏ? ਅਸੀਂ ਨਾਲ ਮੰਗ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਭੈਣਾਂ ਬੈਂਕਾਂ ਤੋਂ, ਸਰਕਾਰੀ ਬੈਂਕਾਂ ਤੋਂ ਜਾਂ ਗੈਰ ਸਰਕਾਰੀ ਬੈਂਕਾਂ ਤੋਂ ਜਾਂ ਪ੍ਰਾਈਵੇਟ ਕੰਪਨੀਆਂ ਤੋਂ ਲੋਨ ਆ, ਉਹ ਤੁਰੰਤ ਕਰਜ਼ੇ ਜਿਹੜੇ ਉਹ ਮਾਫ ਕੀਤੇ ਜਾਣ, ਕਿਉਂਕਿ ਬੈਂਕਾਂ ਵਾਲੇ ਜਾਂ ਕੰਪਨੀਆਂ ਵਾਲੇ ਆ ਉਹ ਪਿੰਡਾਂ ਦੇ ਵਿੱਚ ਸਾਡੀਆਂ ਭੈਣਾਂ ਤੰਗ ਅਤੇ ਪਰੇਸ਼ਾਨ ਕਰਦੇ ਆ। ਔਰ ਕਈ ਥਾਂ ਤੇ ਇਹੋ ਜਿਹੀ ਘਟਨਾ ਵੀ ਹੋਈਆਂ ਕਿ ਜਿੱਥੇ ਉਹ ਘਰਾਂ ਦੇ ਵਿੱਚੋਂ ਸਮਾਨ ਵੀ ਲੈ ਕੇ ਚੱਕ ਕੇ, ਤੇ ਉੱਥੇ ਬਹੁਤ ਨਿੰਦਣਯੋਗ ਹੈ ਵੀ ਅਸੀਂ ਪੰਜਾਬ ਸਰਕਾਰ ਵੀ ਕਰਦੇ ਹਾਂ ਕਿ ਵੀ ਇਹ ਜਿਹੜਾ ਸਿਸਟਮ ਬੰਦ ਕੀਤਾ ਜਾਵੇ ਔਰ ਮਨਰੇਗਾ ਦੇ ਮਾਫੀ ਚਾਹੁੰਦਾ ਮੈਂ, ਜਿਹੜੇ ਮਜ਼ਦੂਰ ਹੈ ਭੈਣਾਂ ਸਾਡੀਆਂ ਨੇ ਲੋਨ ਲਏ ਉਹ ਕਰਜ਼ੇ ਮਾਫ ਕੀਤੇ ਜਾਣ ਤੇ ਮੁੜ ਬਹਾਲ ਹੈ ਜਿਹੜੇ ਉਹਨਾਂ ਨੂੰ ਕਰਜ਼ੇ ਘੱਟ ਤੋਂ ਘੱਟ ਵਿਆਜ ਤੇ ਜਿਹੜਾ ਉਹਨਾਂ ਨੂੰ ਬਿਨਾਂ ਸ਼ਰਤ ਤੋਂ ਆ ਪੰਜ ਲੱਖ ਰੁਪਏ ਤੀਕ ਜਿਹੜਾ ਉਹਨਾਂ ਨੂੰ ਲੋਨ ਦਿੱਤਾ ਜਾਵੇ। ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਵੱਲੋਂ ਮਕਾਨ ਸੀਗੇ, ਦੋ ਹਜ਼ਾਰ ਬਾਈ ਦਾ ਸੈਂਟਰ ਗਵਰਨਮੈਂਟ ਇੱਕ ਲਕਸ਼ ਰੱਖਿਆ ਸੀ ਵੀ ਕੱਚੇ ਮਕਾਨ ਪੱਕੇ ਕੀਤੇ ਜਾਣਗੇ, ਉਹ ਮਕਾਨ ਪੱਕੇ ਕੀਤੇ ਜਾਣ, ਪਰ ਪਿੰਡਾਂ ਦੇ ਵਿੱਚ ਅੱਜ ਤੀਕ ਮਜ਼ਦੂਰਾਂ ਦੇ ਉਹ ਮਕਾਨ ਪੱਕੇ ਨਹੀਂ ਕੀਤੇ ਗਏ। ਅਸੀਂ ਸਖਤ ਸ਼ਬਦਾਂ 'ਚ ਸੈਂਟਰ ਗਵਰਨਮੈਂਟ ਦੀ ਅਣਖੇਧੀ ਕਰਦੇ ਹਾਂ ਤੇ ਇਨ ਇਹਨਾਂ ਚੀਜ਼ਾਂ ਤੇ ਜਿਹੜਾ ਗੌਰ ਸਰਕਾਰ ਕਰੇ। ਔਰ ਜਿਹੜੀ ਪੱਚੀ ਸੌ ਰੁਪਈਆ ਬੁਢਾਪਾ ਪਿਲਸਣ ਹੈ, ਅੰਗਹੀਣ ਹੈ, ਵਿਧਵਾ, ਉਹ ਪੱਚੀ ਸੌ ਰੁਪਈਆ ਪਿਲਸਣ ਤੁਰੰਤ ਕੀਤੀ ਜਾਵੇ। ਜਿਹੜੀ ਸਕਾਲਰਸ਼ਿਪ ਹੈ ਜਾਂ ਬੱਚਿਆਂ ਦੇ ਵਜ਼ੀਫੇ ਹੈ ਉਹ ਤੁਰੰਤ ਖਾਤਿਆਂ ਦੇ ਵਿੱਚ ਮਜ਼ਦੂਰਾਂ ਦੇ ਪਾਏ ਜਾਣ। ਔਰ ਜਿਹੜੀ ਨਾਲ ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਪੰਜਾਬ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਵਾਅਦਾ ਕੀਤਾ ਸੀਗਾ ਵੀ ਜਿਹੜੇ ਭੈਣਾਂ ਸਾਡੀਆਂ ਮਤਲਬ ਕਿ ਹਜ਼ਾਰ ਹਜ਼ਾਰ ਰੁਪਈਆ ਅਸੀਂ ਖਾਤਿਆਂ 'ਚ ਪਾਵਾਂਗੇ, ਪਰ ਉਹ ਪੰਜਾਬ ਸਰਕਾਰ ਹੈ ਉਹ ਭੱਜਦੀ ਨਜ਼ਰ ਆ ਰਹੀ ਹੈ, ਪਰ ਅੱਜ ਤੀਕ ਉਹ ਭੈਣਾਂ ਦੇ ਖਾਤਿਆਂ ਵਿੱਚ ਜਿਹੜੇ ਭੈਣਾਂ ਸਾਡੀਆਂ ਦੇ ਖਾਤਿਆਂ 'ਚ ਪਾਏ ਗਏ, ਉਹ ਅਸੀਂ ਮਾਨ ਸਾਹਿਬ ਬੇਨਤੀ ਕਰਦੇ ਹਾਂ ਵੀ ਉਹ ਖਾਤਿਆਂ ਦੇ ਵਿੱਚ ਪੈਸੇ ਪਾਏ ਜਾਣ। ਔਰ ਅਸੀਂ ਮੰਗ ਨਾਲ ਇਹ ਵੀ ਕਰਦੇ ਹਾਂ ਵੀ ਜਿਹੜੇ ਪੜ੍ਹੇ ਲਿਖੇ ਬੱਚੇ ਨੌਜਵਾਨ ਬੇਰੁਜ਼ਗਾਰ ਫਿਰਦੇ ਆ, ਇਹਨਾਂ ਨੂੰ ਤੁਰੰਤ ਨੌਕਰੀਆਂ ਦਿੱਤੀਆਂ ਜਾਣ, ਕਿਉਂਕਿ ਉਹ ਨੌਕਰੀਆਂ ਦਿੱਤੀਆਂ ਜਾਣਗੀਆਂ ਤੇ ਸਾਡੇ ਬੱਚਿਆਂ ਦਾ ਜਿਹੜਾ ਉਹ ਨਸ਼ੇ ਵਾਲੇ ਪਾਸੇ ਧਿਆਨ ਨਹੀਂ ਹੋਊਗਾ। ਅਸੀਂ ਨਾਲ ਇਹ ਵੀ ਮੰਗ ਕਰਦੇ ਹਾਂ ਵੀ ਜਿਹੜੀ ਸੈਂਟਰ ਗੌਰਮੈਂਟ ਹੈ ਉਹ ਜਿਹੜੇ ਬੀ ਪੀ ਐਲ ਦੇ ਕਾਰਡ ਕੱਟੇ ਆ ਲੋਕਡਾਊਨ ਦੌਰਾਨ ਉਹ ਬਹਾਲ ਕੀਤੇ ਜਾਣ। ਜਿਹੜੀਆਂ ਰਸੋਈ ਨਾਲ ਚੀਜ਼ਾਂ ਸੰਬੰਧਿਤ ਹੈ ਉਹ ਰਸੋਈ ਨਾਲ ਸੰਬੰਧਿਤ ਚੀਜ਼ਾਂ ਜਿਹੜੀਆਂ ਉਹ ਡਿਪੂਆਂ ਤੇ ਸਾਨੂੰ ਮੁਹੱਈਆ ਕਰਾਈਆਂ ਜਾਣ। ਇਸ ਕਰਕੇ ਅਸੀਂ ਇਹ ਚੀਜ਼ਾਂ ਦੀ ਜਿਹੜੀ ਮੰਗ ਕਰਦੇ ਹਾਂ, ਜੇ ਸਰਕਾਰ ਸਾਡੀਆਂ ਸ਼ਰਤਾਂ ਇਹ ਨਹੀਂ ਮੰਨਦੀ ਤੇ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਡੀਸੀ ਦਫ਼ਤਰ ਵੀ ਘੇਰੇ ਜਾਣਗੇ, ਦੀਆਂ ਸੜਕਾਂ ਵੀ ਘੇਰੀਆਂ ਜਾਣਗੀਆਂ ਤੇ ਅਣਮਿੱਥੇ ਸਮੇਂ ਲਈ ਆ ਜਿਹੜੇ ਉਹ ਧਰਨੇ ਜਾਣਗੇ।
Delhi crime national news, नजर सब पर।